ਬੋਲ ਗਊ ਮਾਤਾ ਕੀ ਜੈ। ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਸ਼੍ਰੀ ਗੋਬਿੰਦ ਗੋਪਾਲ ਸਰਬ ਸਾਂਝੀ ਗਊਸ਼ਾਲਾ ਦੇ ਵਿੱਚ ਖੜੇ ਆ ਜੀ। ਤੇ ਅੱਜ ਜਿਹੜਾ ਹੈਗਾ, ਪਹਿਲਾਂ ਤਾਂ ਕਈ ਵਾਰ ਅਸੀਂ ਲਾਈਵ ਹੋ ਕੇ ਜਾਂ YouTube ਦੇ ਥਰੂ ਦੱਸ ਚੁੱਕੇ ਹਾਂ, SHREE PREMANAND JI GAU SEWA SANSTHAN ਤੇ ਮੰਡੀ ਨਿਵਾਸੀਆਂ ਦੇ ਲੋਕਾਂ ਦੇ ਸਹਿਯੋਗ ਅਤੇ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਦੇ ਸਹਿਯੋਗ ਨਾਲ ਸ਼੍ਰੀ ਗੋਬਿੰਦ ਗੋਪਾਲ ਸਰਬ ਸਾਂਝੀ ਗਊਸ਼ਾਲਾ ਦੇ ਵਿੱਚ ਇੱਕ ਦਲਦਲ ਬਣੀ ਹੋਈ ਸੀ, ਜਿਹੜੀ ਦਲਦਲ ਨੂੰ ਖਤਮ ਕਰਨ ਲਈ ਇੱਕ ਉਪਰਾਲਾ ਕੀਤਾ ਗਿਆ ਮੰਡੀ ਨਿਵਾਸੀਆਂ ਵੱਲੋਂ ਕਿ ਇੱਥੇ ਇੱਟ ਦਾ ਫਰਸ਼ ਲਗਾਇਆ ਜਾਵੇ ਤਾਂ ਜੋ ਗਊਆਂ ਦਲਦਲ ਦੇ ਵਿੱਚ ਨਾ ਧੱਸ ਸਕਣ, ਕਿਉਂਕਿ ਮੀਂਹ ਦਾ ਮੌਸਮ ਹੁੰਦਾ, ਬਹੁਤ ਜ਼ਿਆਦਾ ਦਲਦਲ ਬਣ ਜਾਂਦੀ ਹੈ। ਤੇ ਇਸ ਜਿਹੜਾ ਫਰਸ਼ ਦਾ ਉਦਘਾਟਨ ਹੈ ਸ਼੍ਰੀ ਕਾਲਾ ਬਾਬਾ ਜੀ ਨੇ ਕੀਤਾ, ਜਿਹੜੇ ਪ੍ਰੇਮ ਪ੍ਰੇਮ ਸਾਗਰ ਟਰਸਟ ਚਲਾਉਂਦੇ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗਊ ਮਾਤਾ ਇਹਨਾਂ ਤੇ ਪਹਿਲਾਂ ਹੀ ਕਿਰਪਾ ਬਣਾਈ ਹੋਈ ਹੈ ਤੇ ਹੋਰ ਕਿਰਪਾ ਬਣਾ ਕੇ ਰੱਖੇ ਤਾਂ ਜੋ ਇਹ ਐਸੇ ਤਰ੍ਹਾਂ ਹੀ ਗਊਆਂ ਦੀ ਸੇਵਾ ਵੱਧ ਤੋਂ ਵੱਧ ਕਰਦੇ ਰਹਿਣ। ਇਕੱਤੀ ਹਜ਼ਾਰ ਰੁਪਇਆ ਇਹਨਾਂ ਨੇ ਵੀਡੀਓ ਦੇਖ ਕੇ ਤੁਰੰਤ ਗਊਸ਼ਾਲਾ ਲਈ ਭੇਜਿਆ, ਫਰਸ਼ ਲਈ ਭੇਜਿਆ। ਤੇ ਬਾਬਾ ਜੀ ਨੇ ਇੱਕ ਹੋਰ ਅਪੀਲ ਕੀਤੀ ਹੈ, ਜਿੱਦਣ ਸ਼ੈੱਡ ਤੁਸੀਂ ਲਾਉਣਾ, ਪਿਛਲੇ ਪਾਸੇ ਸ਼ੈੱਡ ਹੈ ਜਿਹੜਾ ਉਹ ਸਾਰਾ ਗਲ ਚੁੱਕਿਆ ਜੀ, ਉਹ ਸ਼ੈੱਡ ਲਾਉਣਾ ਬਹੁਤ ਜਲਦੀ ਸ਼ੁਰੂ ਕਰਾਂਗੇ ਫਰਸ਼ ਤੋਂ ਬਾਅਦ। ਉਸ ਲਈ ਬਾਬਾ ਜੀ ਨੇ ਕਿਹਾ ਜਦੋਂ ਲਾਉਣਾ ਸ਼ੁਰੂ ਕੀਤਾ ਇਕਵੰਜਾ ਹਜ਼ਾਰ ਰੁਪਇਆ ਮੇਰੇ ਬੰਨਿਓ ਦਿੱਤਾ ਜਾਊ ਸਭ ਤੋਂ ਪਹਿਲਾਂ। ਤੇ ਗਊ ਮਾਤਾ ਬਾਬਾ ਜੀ ਤੇ ਹਮੇਸ਼ਾ ਤੇ ਮੰਡੀ ਨਿਵਾਸੀਆਂ ਤੇ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਦੇ ਉੱਤੇ ਕਿਰਪਾ ਬਣਾਈ ਰੱਖੇ। ਅਸੀਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੋਲ ਗਊ ਮਾਤਾ ਕੀ ਜੈ, ਬੋਲ ਚਿੰਤਪੁਰਨੀ ਮਈਆ ਕੀ ਜੈ, ਬੋਲ ਰਾਧਾ ਰਾਣੀ ਸਰਕਾਰ ਕੀ ਜੈ, ਬੋਲ ਪ੍ਰੇਮਾਨੰਦ ਮਹਾਰਾਜ ਕੀ ਜੈ। ਧੰਨਵਾਦ ਬਾਬਾ ਜੀ, ਬਹੁਤ ਬਹੁਤ ਤੁਹਾਡਾ ਜੀ।
ਭਾਈ ਆਪਾਂ ਤਾਂ ਬਣਾਉਣ ਵਾਲੇ ਆ, ਪਾਉਣ ਵਾਲੇ। ਭਾਈ ਆਪਾਂ ਤਾਂ ਬਣਾਉਣ ਵਾਲੇ ਆ, ਪਾਉਣ ਵਾਲੇ।